ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਜਲੰਧਰ ਵਿੱਚ ਮਜ਼ਦੂਰ ਦਿਵਸ ਦੇ ਮੌਕੇ ਤੇ ਸਵੇਰੇ ਸਵੇਰੇ ਨਗਰ ਨਿਗਮ ਮੰਤਰੀ ਡਾਕਟਰ ਰਵਜੋਤ ਨੇ ਛਾਪਾ ਮਾਰਿਆ। ਡਾਕਟਰ ਰਵਜੋਤ ਨੇ ਅੱਜ ਮਜ਼ਦੂਰ ਦਿਵਸ ਤੇ ਸਫਾਈ ਲਈ ਸਵੇਰੇ ਸਵੇਰੇ ਜਲੰਧਰ ਵਿੱਚ ਮਹੱਤਵਪੂਰਨ ਥਾਵਾਂ ਤੇ ਛਾਪੇਮਾਰੀ ਕੀਤੀ। ਇਸ ਦੌਰਾਨ ਉਹਨਾਂ ਨੇ ਪੰਜਾਬੀ ਲੋਕਾਂ ਨੂੰ ਮਜ਼ਦੂਰ ਦਿਵਸ ਦੀ ਵਧਾਈ ਦਿੱਤੀ। ਇਸ ਕਾਰਵਾਈ ਦੌਰਾਨ ਉਹਨਾਂ ਨੇ ਸਫਾਈ ਕਰਮਚਾਰੀਆਂ ਨੂੰ ਗੰਦਗੀ ਸੰਬੰਧੀ ਸਖਤ ਹਦਾਇਤਾਂ ਜਾਰੀ ਕੀਤੀਆਂ। ਡਾਕਟਰ ਰਵਜੋਤ ਨਾਲ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਅਤੇ ਮੇਅਰ ਵਿਨੀਤ ਧੀਰ ਵੀ ਮੌਜੂਦ ਸਨ। ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਨਗਰ ਨਿਗਮ ਮੰਤਰੀ ਨੇ ਕਿਹਾ ਕਿ ਉਹ ਅੱਜ ਮਜ਼ਦੂਰ ਦਿਵਸ ਵਿੱਚ ਅਚਨਚੇਤ ਚੈਕਿੰਗ ਕਰਨ ਲਈ ਸ਼ਹਿਰ ਪਹੁੰਚੇ ਸਨ। ਇਸ ਚੈਕਿੰਗ ਦੌਰਾਨ ਬੱਸ ਸਟੈਂਡ, ਰੇਲਵੇ ਸਟੇਸ਼ਨ, ਹਸਪਤਾਲ, ਡਮੋਰੀਆ ਪੁਲ ਅਤੇ ਹੋਰ ਥਾਵਾਂ ਤੇ ਸਫਾਈ ਦੀ ਜਾਂਚ ਕੀਤੀ ਗਈ। ਇਸ ਦੌਰਾਨ ਕਈ ਥਾਵਾਂ ਤੇ ਸਫਾਈ ਦੀਆਂ ਕਮੀਆਂ ਪਾਈਆਂ ਗਈਆਂ, ਜਿਸ ਦੇ ਸੰਬੰਧੀ ਅਧਿਕਾਰੀਆਂ ਨੂੰ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ। ਅਧਿਕਾਰੀਆਂ ਨੇ ਉਹਨਾਂ ਨੂੰ ਇਸ ਗੰਦਗੀ ਨੂੰ ਸਾਫ਼ ਕਰਨ ਦਾ ਭਰੋਸਾ ਵੀ ਦਿੱਤਾ। ਸਥਾਨਕ ਸਰਕਾਰਾਂ ਮੰਤਰੀ ਨੇ ਜਲੰਧਰ ਸਮੇਤ ਪੰਜਾਬ ਦੇ ਲੋਕਾਂ ਨੂੰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਇਸ ਸਫਾਈ ਮੁਹਿੰਮ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਇਸ ਚੈਕਿੰਗ ਦੌਰਾਨ ਕੂੜਾ ਚੁੱਕਣ ਵਿੱਚ ਦੇਰੀ ਦੇਖੀ ਗਈ ਹੈ। ਇਸ ਸਮੇਂ ਦੌਰਾਨ ਕਮਿਸ਼ਨਰ ਨੂੰ ਉਹਨਾਂ ਥਾਵਾਂ ਤੇ ਦਿਨ ਵਿੱਚ ਦੋ ਵਾਰ ਕੂੜੇ ਚੁੱਕਣ ਦੇ ਹੁਕਮ ਜਾਰੀ ਕੀਤੇ ਗਏ ਹਨ, ਜਿੱਥੇ ਵੱਡੀ ਮਾਤਰਾ ਵਿੱਚ ਕੂੜਾ ਇਕੱਠਾ ਹੋ ਰਿਹਾ ਹੈ। ਕੈਬਨਿਟ ਮੰਤਰੀ ਸ਼੍ਰੀ ਗੁਰੂ ਰਵਿਦਾਸ ਚੌਂਕ ਤੇ ਸੜਕ ਤੇ ਕੂੜੇ ਸੰਬੰਧੀ ਇੱਕ ਨਿਰਦੇਸ਼ ਜਾਰੀ ਕੀਤੇ ਗਏ ਹਨ, ਜਿਸ ਵਿੱਚ ਉਹਨਾਂ ਨੇ ਕਮਿਸ਼ਨਰ ਨੂੰ ਕਿਹਾ ਕਿ ਇਸ ਕੂੜੇ ਨੂੰ ਚੁੱਕਣ ਵਿੱਚ ਲੋਕਾਂ ਦੇ ਕੰਮ ਤੇ ਜਾਣ ਤੋਂ ਪਹਿਲਾਂ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਕੰਮ ਤੇ ਜਾਣ ਵਾਲੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਅ, ਸਾਰਿਆਂ ਨੂੰ, ਜਿੰਨੇ ਵੀ ਸਾਡੇ ਲੇਬਰ ਡਿਪਾਰਟਮੈਂਟ ਦੇ ਬੰਦੇ ਨੇ, ਸਾਡੇ ਜਿੰਨੇ ਵੀ ਲੇਬਰ ਮਹਿਕਮੇ 'ਚ ਕੰਮ ਕਰਦੇ ਨੇ, ਲੇਬਰ ਨਾਲ ਸੰਬੰਧਿਤ ਸਾਡੇ ਕਰਮਚਾਰੀ ਨੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਤੇ ਮੈਂ ਵਿਸ਼ਵਾਸ ਆਉਂਦਾ, ਆਸ਼ਵਾਸਨ ਦਵਾਉਂਦਾ ਕਿ ਸਰਕਾਰ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡੇ ਨਾਲ ਹੈ। ਜਿਹੜੀਆਂ ਤੁਹਾਡੀਆਂ ਰਹਿੰਦੀਆਂ ਪ੍ਰੋਬਲਮਸ ਹੈਗੀਆਂ ਜਾਂ ਅ, ਮੰਗਾਂ ਹੈਗੀਆਂ, ਉਹ ਵੀ ਆਪਾਂ ਉੱਤੇ ਸੋਚ ਵਿਚਾਰ ਕਰ ਰਹੇ ਹਾਂ ਤੇ ਉਹਦਾ ਵੀ ਆਪਾਂ ਬਹੁਤ ਜਲਦੀ ਅਸੀਂ ਆਪਾਂ ਹੱਲ ਦੇਵਾਂਗੇ ਜੀ। ਤੇ ਅੱਜ ਅਸੀਂ ਤਕਰੀਬਨ ਛੇ ਕੁ ਵਜੇ ਅਸੀਂ ਇੱਥੇ ਆਪਾਂ ਜਲੰਧਰ ਆ ਗਏ ਸੀ। ਨਾਲ ਸਾਡੀ ਪੂਰੀ ਟੀਮ, ਡੀਸੀ ਸਾਹਿਬ ਅਗਰਵਾਲ ਜੀ ਤੇ ਸਾਡੇ ਇੱਥੋਂ ਦੇ ਕਮਿਸ਼ਨਰ ਸਾਹਿਬ ਜੈਨ ਸਾਹਿਬ ਤੇ ਸਾਡੇ ਇੱਥੋਂ ਦੇ ਪਹਿਲੇ ਨਾਗਰਿਕ ਮੇਅਰ ਸਾਹਿਬ ਵਨੀਤ ਜੀ ਸਾਡੇ ਨਾਲ ਹੀ ਸੀਗੇ ਤੇ ਕੌਂਸਲਰ ਸਾਹਿਬਾਨ ਵੀ ਨਾਲ ਸਾਡੇ ਸੀਗੇ। ਤੇ ਇੱਕ ਤਰ੍ਹਾਂ ਦੀ ਇੱਕ ਇਹ ਸਰਪ੍ਰਾਈਜ਼ ਵਿਜ਼ਿਟ ਸੀ। ਉਸ ਰਾਤੀ ਹੀ ਸੁਨੇਹਾ ਲਾਇਆ ਕਿ ਅਸੀਂ ਆਪਾਂ ਇੱਥੇ ਜਲੰਧਰ ਵਿਜ਼ਿਟ ਕਰਨੀ ਹੈ। ਰਿਗਾਰਡਿੰਗ ਸਾਡਾ ਮੋਟਿਵ ਸੀਗਾ ਕਿ ਅਸੀਂ ਆਪਾਂ ਜਿਹੜੀ ਰੈਂਡਮਲੀ ਅਸੀਂ ਜਿਹੜੀ ਕੁਝ ਸਾਈਟਸ ਵਿਜ਼ਿਟ ਕਰਨੀ ਸੀ, ਵਿਜ਼ਿਟ ਕੀਤੀ ਹੈ ਆਪਾਂ ਕਿ ਸਫਾਈ ਦਾ ਕਿੱਦਾਂ ਦਾ ਅਭਿਆਨ ਚੱਲ ਰਿਹਾ, ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ। ਤੇ ਉਹਦੇ ਵਿੱਚ ਅਸੀਂ ਬੱਸ ਸਟੈਂਡ ਵਿਜ਼ਿਟ ਕੀਤਾ ਆਪਾਂ, ਰੇਲਵੇ ਸਟੇਸ਼ਨ ਵਿਜ਼ਿਟ ਕੀਤਾ ਆਪਾਂ, ਪਿੰਮਸ ਰੋਡ, ਗੜਾ ਰੋਡ ਉੱਥੇ ਵਿਜ਼ਿਟ ਗਏ ਆਪਾਂ, ਤੇ ਮੌਰੀਆ ਬ੍ਰਿਜ ਗਏ ਆਪਾਂ। ਦੋ ਚਾਰ ਸਾਈਟਸ ਅਸੀਂ ਹੋਰ ਵਿਜ਼ਿਟ ਕੀਤੀਆਂ ਹੈਗੀਆਂ ਤੇ ਅ, ਤਕਰੀਬਨ ਸਾਰੀ ਟੀਮ ਸਾਡੇ ਨਾਲ ਸੀ। ਤੇ ਮੌਕੇ ਤੇ ਜੋ ਸਾਨੂੰ ਲੱਗਿਆ, ਜਿੱਥੇ ਕੋਈ ਅ, ਲੋੜ ਸੀ ਅ, ਕਾਰਜ ਕਰਨ ਦੀ, ਸਫਾਈ ਕਰਨ ਦੀ, ਅਸੀਂ ਆਪਣਾ ਇੰਸਟਰਕਸ਼ਨ ਦਿੱਤੀ ਹੈਗੀ। ਐਂਡ ਮੈਨੂੰ ਪੂਰਾ ਆਸ ਆ ਆਪਣੇ ਡਿਪਾਰਟਮੈਂਟ ਤੇ, ਆਪਣੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਤੇ ਤੇ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਕਿ ਅਸੀਂ ਆਪਾਂ ਜ਼ਰੂਰ ਜਿੱਥੇ ਵੀ ਗੰਦਗੀ ਮਿਲੀ ਸਾਨੂੰ ਤੇ ਉਹਨੂੰ ਆਪਾਂ ਸਾਫ਼ ਕਰਾਂਗੇ। ਤੇ ਮੈਂ ਇੱਕ ਵਾਰੀ as a local body minister ਇੱਕ ਪੰਜਾਬ ਦੇ ਨਾਗਰਿਕ ਦੇ ਹੋਣ ਦੇ ਨਾਤੇ ਇੱਕ ਮੈਂ ਜ਼ਰੂਰ ਅਪੀਲ ਕਰੂੰਗਾ ਕਿ ਨਾ ਕਿ ਜਲੰਧਰ ਨਿਵਾਸੀਆਂ ਨੂੰ, ਪੂਰੇ ਪੰਜਾਬ ਦੇ ਨਿਵਾਸੀਆਂ ਨੂੰ, ਕਿ ਦੇਖੋ, ਜਿਹੜੀ ਸਫਾਈ ਆ ਉਹ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਹੈਗਾ। ਇਹ ਸਾਡਾ ਘਰ ਹੈਗਾ, ਸਾਡਾ ਮੁਹੱਲਾ ਹੈਗਾ, ਸਾਡਾ ਪਿੰਡ ਹੈਗਾ, ਸਾਡਾ ਸ਼ਹਿਰ, ਸਾਡਾ ਆਪਣਾ ਸੂਬਾ ਹੈਗਾ। ਇਹ ਸਾਡੀ ਹੀ ਜ਼ਿੰਮੇਵਾਰੀ ਬਣਦੀ ਕਿ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ ਸਾਫ਼ ਰੱਖੀਏ। ਕਿਸੇ ਨੇ ਬਾਹਰੋਂ ਸਾਫ਼ ਨਹੀਂ ਕਰਨਾ। ਤੇ ਮੈਂ ਇਹੀ ਅਪੀਲ ਕਰੂੰਗਾ ਕਿ ਸਾਰਿਆਂ ਨੂੰ ਕਿ ਤੁਸੀਂ ਐਜ਼ ਅ ਰਿਸਪੌਂਸੀਬਲ ਸਿਟੀਜ਼ਨ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਜੋ ਵੀ ਸਫਾਈ 'ਚ ਅਸੀਂ ਜਿੰਨਾ ਵੱਧ ਤੋਂ ਵੱਧ ਅਸੀਂ ਯੋਗਦਾਨ ਅਸੀਂ ਪਾ ਸਕਦੇ ਆਪਾਂ ਕਰੀਏ। ਥਾਂ ਥਾਂ ਤੇ ਅਸੀਂ ਜਿਹੜੀ ਲਿਟਰਿੰਗ ਹੁੰਦੀ ਜਾਂ ਕੂੜਾ ਅਸੀਂ ਸਿੱਟ ਦਿੰਦੇ, ਮੈਂ ਹੁਣ ਵੀ ਦੇਖ ਰਿਹਾ ਸੀਗਾ ਗੱਡੀ 'ਚ ਬੈਠੇ ਬੈਠੇ ਕਈ ਲੋਕ ਘਰੋਂ ਥੈਲੇ ਭਰ ਕੇ ਲਿਆ ਕੇ ਸੜਕ ਤੇ ਆ ਕੇ ਰੱਖ ਦਿੰਦੇ ਹੈਗੇ, ਕਿਉਂਕਿ ਉਹ ਅਲਟੀਮੇਟਲੀ ਅਸੀਂ ਜੇ ਆਪਣੇ ਘਰ ਤੋਂ ਬਾਹਰ ਕੂੜਾ ਰੱਖਦੇ, ਗਲੀ ਤੇ ਰੱਖਦੇ ਆ, ਗਲੀ ਤੋਂ ਬਾਹਰ ਮੇਨ ਰੋਡ ਤੇ ਆਉਂਦੇ ਹੈਗੇ, ਉਹ 'ਚ ਸਾਡੀ ਹੀ ਗੰਦਗੀ ਸਾਰੀ ਉਹ ਬਾਹਰ ਜਾਂਦੀ ਹੈਗੀ। ਮੈਂ ਕਹੂੰਗਾ ਕਿ ਪ੍ਰਸ਼ਾਸਨ, ਪੂਰਾ ਡਿਪਾਰਟਮੈਂਟ, ਕਾਰਪੋਰੇਸ਼ਨ ਤੁਹਾਡੇ ਮਦਦ ਲਈ, ਤੁਹਾਡੀ ਹੈਲਪ ਲਈ ਹਮੇਸ਼ਾ ਤਿਆਰ ਹੈਗਾ ਤੇ ਅਸੀਂ ਵੀ ਜ਼ਿੰਮੇਵਾਰ ਨਾਗਰਿਕ ਬਣ ਕੇ ਅਸੀਂ ਆਪਣਾ ਜਲੰਧਰ ਦੀ ਤੇ ਪੰਜਾਬ ਦੀ ਸਾਫ਼ ਸਫਾਈ 'ਚ ਅਸੀਂ ਆਪਾਂ ਪੂਰਾ।